ਮਹਾਰਾਜ ਕਹਿੰਦੇ ਗੁਰੂ ਤਾਂ ਸਭ ਤਾਕਤਾਂ ਦਾ ਮਾਲਕ ਹੈ, ਪਰ ਤੂੰ ਸਮਝ ਨਹੀਂ ਰਿਹਾ, ਉਹ ਗੱਲ ਵੱਖਰੀ ਹੈ। ਉਹਦੀ ਖੇਡ ਤੇਰੇ ਸਮਝ ਵਿੱਚ ਨਹੀਂ ਆਉਂਦੀ, ਉਹ ਗੱਲ ਵੱਖਰੀ ਹੈ। ਪਰ ਪ੍ਰਮਾਤਮਾ ਤੇ ਬਹੁਤ ਵੱਡਾ ਹੈ, ਤਾਕਤਾਂ ਦਾ ਮਾਲਕ ਹੈ। ਗੁਰ ਸਮਰੱਥ, ਸਮਰੱਥ ਭਾਵ ਬਹੁਤ ਵੱਡਾ, ਤਾਕਤਾਂ ਦਾ ਮਾਲਕ, ਸਦਾ ਦਇਆਲ। ਗੁਰੂ ਸਦਾ ਹੀ ਦਇਆਲ ਰਹਿੰਦਾ ਹੈ, ਉਹ ਤਾਂ ਦਇਆ ਕਰਨ ਨੂੰ ਤਿਆਰ ਹੈ, ਉਹ ਤੇ ਤਿਆਰ ਹੈ ਰਹਿਮਤ ਕਰਨ। ਕਿ ਮੈਂ ਆਪਣੇ ਐਸੇ ਗੁਰੂ ਤੋਂ ਸਦਕੇ ਜਾਂਦਾ ਹਾਂ, ਆਪਣੇ ਆਪ ਨੂੰ ਗੁਰੂ ਜੀ ਦੇ ਹਵਾਲੇ ਕਰਦਾ ਹਾਂ। ਆਪਣੇ ਆਪ ਨੂੰ ਗੁਰੂ ਜੀ ਦੇ ਹਵਾਲੇ ਕਰ ਦੇਣਾ ਭਾਵ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੈ ਪਾਈਐ। ਭਾਵ ਸਭ ਕੁਝ ਗੁਰੂ ਦਾ ਸਮਝਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਕਿ ਸੱਚੇ ਪਾਤਸ਼ਾਹ ਤਨ ਵੀ ਤੇਰਾ ਹੈ, ਮਨ ਵੀ ਤੇਰਾ ਹੈ, ਧਨ ਵੀ ਤੇਰਾ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਮੇਰਾ ਕੁਛ ਵੀ ਨਹੀਂ, ਜੋ ਕੁਛ ਹੈ ਤੇਰਾ ਹੈ। ਤੇਰਾ ਹੀ ਇਹ ਪੰਜ ਪੰਜ ਭੂਤਕ ਸਰੀਰ ਹੈ, ਤੇਰਾ ਦਿੱਤਾ ਹੋਇਆ ਪੰਜ ਤੱਤਾਂ ਵਿੱਚ ਮਿਲਣ ਜਾਣਾ, ਪਰ ਪੰਜ ਤੱਤਾਂ ਵਿੱਚ ਮਿਲਣ ਤੋਂ ਪਹਿਲਾਂ ਪਹਿਲਾਂ ਇਹ ਤੇ ਰਹਿਮਤ ਕਰਦੇ, ਕਿਤੇ ਸਿਮਰਨ, ਕਿਤੇ ਬੰਦਗੀ ਦੀ ਦਾਤ ਬਖਸ਼ਦੇ। ਆਖੋ ਸਤਨਾਮ। ਐਸੇ ਗੁਰੂ ਤੋਂ ਮੈਂ ਕੁਰਬਾਨ ਜਾਂਦਾ ਹਾਂ ਜਿਹੜਾ ਮੈਨੂੰ ਸਿੱਧਾ ਮਾਰਗ ਦਿਖਾਉਂਦਾ ਹੈ। ਕੁਰਬਾਨ ਜਾਈ ਗੁਰ ਪੂਰੇ ਆਪਣੇ, ਜਿਸ ਪ੍ਰਸਾਦ ਹਰ ਹਰ ਜਪ ਜਪਣੇ। ਜਿਹਦੀ ਕਿਰਪਾ ਨਾਲ ਮੈਂ ਸਦਾ ਪਰਮਾਤਮਾ ਦੇ ਨਾਮ ਦਾ ਜਾਪ ਜਪਿਆ ਕਰਾਂ, ਤੇ ਜਿਹਦੀ ਕਿਰਪਾ ਨਾਲ ਹੀ ਜਾਪ ਜਪਿਆ ਜਾ ਸਕਦਾ ਹੈ। ਜਦੋਂ ਸਤਿਗੁਰੂ ਜੀ ਦੀ ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ, ਗੁਰੂ ਜੀ ਦੇ ਹੁਕਮ ਵਿੱਚ ਤੁਰਨਾ, ਤਨ ਮਨ ਹਵਾਲੇ ਕਰਨਾ। ਭਾਵ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਸ੍ਰੇਸ਼ਟ ਬੁੱਧ ਬਖਸ਼ ਦਿੱਤੀ, ਵਹਿਮਾਂ ਭਰਮਾਂ 'ਚ ਵਾਰ ਹੋ ਕੇ ਮਨੁੱਖ ਵਹਿਮਾਂ ਭਰਮਾਂ 'ਚੋਂ ਉੱਪਰ ਉੱਠ ਕੇ ਚੰਗਾ ਜੀਵਨ ਜਿਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਆਮ ਬੰਦੇ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਆਪਣੇ ਚਰਨਾਂ ਨਾਲ ਜੋੜ ਲੈਂਦੇ ਆ। ਪਰ ਜੇ ਹੁਣ ਸਿੱਖ ਹੀ ਫਸਿਆ ਰਿਹਾ ਵਹਿਮਾਂ ਭਰਮਾਂ 'ਚ, ਗੁਰੂ ਨਾਨਕ ਦੇਵ ਮਹਾਰਾਜ ਦੀ ਵਿਚਾਰਧਾਰਾ ਨੂੰ ਤੇ ਮੰਨਿਆ ਨਾ, ਕਦੇ ਆਪਾਂ ਨੂੰ ਦੇਹ ਨੂੰ ਦੁੱਖ ਦਿੰਦਾ ਰਿਹਾ, ਕਦੇ ਗੁਰੂ ਦਾ ਦਰ ਛੱਡ ਕੇ ਕਿਤੇ ਜਾਂਦਾ ਰਿਹਾ, ਕਦੇ ਕਿਤੇ ਜਾਂਦਾ ਰਿਹਾ।
ਅੰਮ੍ਰਿਤ ਬਾਣੀ ਸੁਣਤ ਨਿਹਾਲ। ਅੰਮ੍ਰਿਤ ਬਾਣੀ ਜਦੋਂ ਸੁਣੀ ਤੇ ਸੁਣਦਿਆਂ ਫਿਰ ਮਨ ਨਿਹਾਲ ਹੋ ਗਿਆ। ਜਦੋਂ ਗੁਰੂ ਜੀ ਦਾ ਸ਼ਬਦ ਮਨ ਵਿੱਚ ਵਸ ਗਿਆ, ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਜਿਸ ਦਿਨ ਇੱਕ ਅੱਖਰ ਵੀ ਮਨ ਵਿੱਚ ਵਸ ਗਿਆ, ਉਹਦੇ ਕੋਈ ਸ਼ੰਕਾ ਨਹੀਂ ਰਹਿਣੀ, ਕੋਈ ਵਹਿਮ ਨਹੀਂ ਰਹਿਣਾ, ਸਭ ਵਹਿਮ ਭਰਮ ਦੂਰ ਹੋ ਜਾਣੇ ਆ। ਆਖੋ ਸਤਨਾਮ। ਸੁਣਦਾ ਭਾਵੇਂ ਰੋਜ਼ ਆ, ਪਰ ਜਿੱਦੇ ਸ਼ਬਦ ਵਸ ਗਿਆ ਅੰਦਰ, ਏਕ ਸ਼ਬਦ ਹਰ ਮਨ ਵਸਤ ਨਾਨਕ ਹੋਤ ਨਿਹਾਲ, ਉਹਦੇ ਨਿਹਾਲ ਹੋ ਜਾਣਾ, ਉਹਦੇ ਜੀਵਨ ਬਣ ਜਾਣਾ। ਅੰਮ੍ਰਿਤ ਬਾਣੀ, ਇਹ ਤੇ ਅਮਰ ਕਰ ਦੇਣ ਵਾਲੀ ਬਾਣੀ ਹੈ। ਅੰਮ੍ਰਿਤ ਰਸ, ਆਤਮਿਕ ਜੀਵਨ ਦੇਣ ਵਾਲੀ, ਨਿਹਾਲ ਪ੍ਰਸੰਨ ਚਿੱਤ, ਬਹੁਤ ਹੀ ਸੂਝਵਾਨ ਤੇ ਬੁੱਧੀਮਾਨ ਇਨਸਾਨ ਬਣਾਉਂਦੀ ਹੈ ਗੁਰਬਾਣੀ ਸਾਨੂੰ। ਜਦੋਂ ਅਸੀਂ ਸਤਿਗੁਰੂ ਜੀ ਦਾ ਗਿਆਨ ਪ੍ਰਾਪਤ ਕਰਦੇ ਹਾਂ। ਬਿਨਸ ਗਏ ਵਿਖਿਆ ਜੰਜਾਲ, ਗੁਰੂ ਸਾਹਿਬ ਜੀ ਤੇ ਕਹਿੰਦੇ ਫਿਰ ਇਹ ਸਭ ਫਾਹੀਆਂ ਕੱਟੀਆਂ ਜਾਂਦੀਆਂ, ਜੋ ਤੂੰ ਇਸ ਸੰਸਾਰ ਰੂਪੀ ਮਾਇਆ ਦੇ ਮੋਹ ਵਿੱਚ ਫਸਿਆ ਫਿਰਦਾ ਹੈ, ਸਭ ਤੈਨੂੰ ਆਜ਼ਾਦ ਕਰ ਦੇਣਾ ਪ੍ਰਮਾਤਮਾ ਨੇ। ਇਹ ਫਾਹੀਆਂ ਕੱਟੀਆਂ ਜਾਣਗੀਆਂ। ਦੇਖੋ ਇਤਿਹਾਸ ਦੇ ਵਿੱਚ ਕਿੰਨਿਆਂ ਨੇ ਛੱਡਿਆ, ਤੀਰਥ ਮੰਝ ਵਰਗਿਆਂ ਨੇ ਘਰ ਵਿੱਚ ਕਬਰ ਬਣੀ ਹੋਈ ਹੈ, ਸਾਰਾ ਪਿੰਡ ਸਤਿਕਾਰ ਕਰਦਾ ਹੈ, ਸਾਰਾ ਪਿੰਡ ਮੰਨਦਾ ਹੈ, ਪਰ ਜਦੋਂ ਪਤਾ ਲੱਗ ਗਿਆ ਕਿ ਮੈਂ ਗਲਤ ਹਾਂ ਤਾਂ ਉਹਨੇ ਛੱਡ ਕੇ ਇੱਕ ਪਾਸੇ ਹੋ ਗਿਆ ਸੀ। ਆਖੋ ਸਤਨਾਮ। ਪਤਾ ਨਹੀਂ ਸੀ ਜਿੰਨਾ ਚਿਰ ਪਤਾ ਨਹੀਂ ਸੀ ਬਸ। ਤੇ ਜਦੋਂ ਗੁਰੂ ਸਾਹਿਬ ਜੀ ਮਿਲੇ ਤੇ ਨਾਲ ਦੀ ਨਾਲ ਪਤਾ ਲੱਗ ਗਿਆ ਵੀ ਉਹ ਮਨਾ ਤੂੰ ਕਿਹੜੇ ਪਾਸੇ ਤੁਰਿਆ ਫਿਰਦਾ, ਪਰ ਦੁਨੀਆ ਦੀ ਪਰਵਾਹ ਨਹੀਂ ਕੀਤੀ, ਬੜਾ ਇਮਤਿਹਾਨ ਲਿਆ ਸੱਚੇ ਪਾਤਸ਼ਾਹ ਨੇ। ਬੜੇ ਪਰਚੇ ਪਏ, ਬੜਾ ਦੁੱਖ ਹੋਇਆ, ਕਹਿੰਦੇ ਵੀ ਸੀ ਲੋਕ ਲੈ ਵੇਖ ਲੈ ਛੱਡ ਕੇ ਹੁਣ ਕੀ ਬਣੀ ਤੇਰੇ ਨਾਲ। ਉਹ ਕਹਿੰਦਾ ਜੋ ਮਰਜ਼ੀ ਬਣਨ ਦੇ, ਮੈਨੂੰ ਪਤਾ ਲੱਗ ਗਿਆ ਵੀ ਸੱਚ ਹੈ ਕਿੱਥੇ ਹੈ, ਮੈਨੂੰ ਗਿਆਨ ਹੋ ਗਿਆ, ਮੈਨੂੰ ਪਤਾ ਜੋ ਪ੍ਰਕਾਸ਼ ਮੈਂ ਦੇਖਿਆ ਉਹ ਵੇਖ ਲਿਆ ਮੈਂ ਸੱਚੇ ਪਾਤਸ਼ਾਹ ਵਿੱਚ। ਜੋ ਮਿਲਣਾ ਮੈਨੂੰ ਗੁਰੂ ਨਾਨਕ ਦੇ ਦਰ ਤੋਂ ਕਿਤੋਂ ਵੀ ਨਹੀਂ ਮਿਲਣਾ। ਅੰਮ੍ਰਿਤ ਬਾਣੀ ਸੁਣਤ ਨਿਹਾਲ। ਜਦੋਂ ਅੰਮ੍ਰਿਤ ਬਾਣੀ ਸੁਣ ਕੇ ਸੁਣਦਿਆਂ ਸੁਣਦਿਆਂ ਮਨ ਵਿੱਚ ਖੇੜਾ ਆ ਗਿਆ।
ਇਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਹਜ਼ੂਰੀ ਵਿੱਚੋਂ ਉਹ ਗੱਲਾਂ ਮਿਲ ਜਾਂਦੀਆਂ ਨੇ ਜਿਹੜੀਆਂ ਅਸੀਂ ਪੁੱਛਦੇ ਹਾਂ ਜਾ ਜਾ ਕੇ। ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਦੋ ਤਿੰਨ ਚੀਜ਼ਾਂ ਦਾ ਤਿਆਗ ਕਰ ਲੈ ਤੇ ਦੋ ਤਿੰਨ ਚੀਜ਼ਾਂ ਤੂੰ ਅਪਣਾ ਲੈ, ਬਸ ਤੇਰਾ ਭਲਾ ਹੋ ਜਾਣਾ। ਉਹ ਕਿਹੜੀਆਂ ਨੇ? ਇੱਕ ਤੇ ਘਰ ਵਿੱਚ ਬਾਣੀ ਹੋਵੇ, ਦੂਸਰਾ ਘਰ ਵਿੱਚ ਨਸ਼ਾ ਨਾ ਹੋਵੇ। ਜਿਨ੍ਹਾਂ ਨੇ ਨਸ਼ਾ ਘਰ ਵਿੱਚੋਂ ਕੱਢ ਦਿੱਤਾ, ਸਮਝ ਲਓ ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਆਖੋ ਸਤਨਾਮ। ਘਰ ਵਿੱਚ, ਸਾਡੇ ਘਰ ਵਿੱਚ, ਹਿਰਦੇ ਘਰ ਵਿੱਚ ਤੇ ਹੋਣੇ ਕਹੀ ਆ, ਸਾਡੇ ਰਹਿਣ ਵਾਲੇ ਘਰ ਵਿੱਚ ਵੀ ਨਸ਼ਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਪਿਆਰੋ। ਉਹ ਜੋ ਵੀ ਮਰਜ਼ੀ ਹੈ। ਜਿਨ੍ਹਾਂ ਕੋਲ ਅਸੀਂ ਸਾਧੂਆਂ ਕੋਲ ਜਾਂ ਕਿਸੇ ਵਿਦਵਾਨ ਤੋਂ ਵੀ ਪੁੱਛਦੇ ਹਾਂ, ਉਹ ਵੀ ਇਹੀ ਕਹਿੰਦੇ ਆ, ਭਾਈ ਇੱਕ ਤਾਂ ਨਸ਼ਾ ਕੱਢੋ ਘਰ ਵਿੱਚੋਂ ਤੇ ਦੂਸਰਾ ਸਿਮਰਨ ਸ਼ੁਰੂ ਕਰੋ, ਜੋ ਵੀ ਤੁਹਾਨੂੰ ਦਿੱਕਤਾਂ ਨੇ ਸਭ ਦੂਰ ਹੋ ਜਾਣਗੀਆਂ। ਆਖੋ ਸਤਨਾਮ। ਆਹੀ ਇਲਾਜ ਹੈ, ਬਸ ਕਰਕੇ ਵੇਖ ਲੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਬਿਨਸ ਗਏ ਵਿਖਿਆ ਜੰਜਾਲ, ਇਹ ਸਾਰੇ ਜੰਜਾਲ ਫਿਰ ਦੂਰ ਹੋ ਜਾਣੇ ਆ। ਜਦੋਂ ਕੀ ਹੋ ਗਿਆ ਜੀ? ਸਾਚ ਸ਼ਬਦ ਸਿਉ ਲਾਗੀ ਪ੍ਰੀਤ। ਜਦੋਂ ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਮੈਂ ਆਪਣੇ ਉਸ ਗੁਰੂ ਤੋਂ ਸਦਕੇ ਜਾਂਦਾ ਹਾਂ ਜਿਹਦੇ ਰਾਹੀਂ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਨਾਲ ਪ੍ਰੇਮ ਬਣ ਗਿਆ। ਸਾਚ ਸ਼ਬਦ ਸਿਉ ਲਾਗੀ ਪ੍ਰੀਤ, ਸ਼ਬਦ ਦੇ ਰਾਹੀਂ ਕਿਰਪਾ ਕੀਤੀ ਪ੍ਰਮਾਤਮਾ ਨੇ ਤੇ ਪ੍ਰੀਤ ਬਣ ਗਈ ਮੇਰੀ ਗੁਰੂ ਨਾਲ। ਫਿਰ ਫਿਰ ਮੈਂ ਅੰਮ੍ਰਿਤ ਵੇਲੇ ਉੱਠਦਾ, ਬਾਣੀ ਪੜ੍ਹਦਾ, ਆਪਣੀ ਕਿਰਤ ਕਰਦਾ, ਨਾਮ ਜਪਦਾ। ਹਰ ਪ੍ਰਭ ਆਪਣਾ ਆਇਆ ਚੀਤ, ਮੈਂ ਆਪਣੇ ਹਰੀ ਮਾਲਕ ਨੂੰ ਮਨ ਵਿੱਚ ਵਸਾ ਲਿਆ, ਉਹ ਮੇਰੇ ਮਨ ਵਿੱਚ ਵਸਦਾ। ਹਰ ਪ੍ਰਭ ਆਪਣਾ ਆਇਆ ਚੀਤ। ਤੇ ਫਿਰ ਜਦੋਂ ਨਾਮ ਜਪਿਆ, ਵਾਹਿਗੁਰੂ ਵਾਹਿਗੁਰੂ ਕੀਤਾ, ਅੰਮ੍ਰਿਤ ਵੇਲਾ ਸਾਂਭਿਆ। ਅੰਮ੍ਰਿਤ ਵੇਲਾ ਸਾਂਭਣਾ ਬਹੁਤ ਵੱਡੀ ਦਾਤ ਹੈ। ਨਾਮ ਜਪਤ ਹੋਆ ਪਰਗਾਸ। ਤੇ ਮਹਾਰਾਜ ਕਹਿੰਦੇ ਮੈਂ ਆਪਣੇ ਉਸ ਗੁਰੂ ਤੋਂ ਬਲਿਹਾਰ ਜਾਨਾ ਜਿਹਦੀ ਕਿਰਪਾ ਨਾਲ ਨਾਮ ਜਪਦਿਆਂ ਮਨ ਵਿੱਚ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਪੈਦਾ ਹੋ ਗਿਆ, ਹਨੇਰਾ ਦੂਰ ਹੋ ਗਿਆ ਸਭ। ਹੁਣ ਹਨੇਰਾ ਇਦਾਂ ਕੋਈ ਛਾਇਆ ਤੇ ਹੋਇਆ ਨਹੀਂ, ਇਹੀ ਹਨੇਰਾ ਹੈ ਜਿਹੜਾ ਸਾਨੂੰ ਭਟਕਣਾ ਵਿੱਚ ਪਾਈ ਫਿਰਦਾ, ਇਹ ਹਨੇਰਾ ਹੈ। ਜਦੋਂ ਇਹ ਹਨੇਰਾ ਦੂਰ ਹੋ ਗਿਆ, ਗੁਰਬਾਣੀ ਨੇ ਚਾਨਣ ਕਰ ਦਿੱਤਾ, ਤਾਂ ਬਸ ਬੰਦਾ ਆਪਣੇ ਘਰ ਵਿੱਚ ਟਿਕ ਜਾਂਦਾ ਹੈ।
ਤੇ ਫਿਰ ਆਪਣਾ ਜੀਵਨ ਆਨੰਦ ਨਾਲ ਜਿਉਣ ਲੱਗ ਜਾਂਦਾ ਹੈ। ਨਾਮ ਜਪਤ ਹੋਆ ਪ੍ਰਗਾਸ। ਹੁਣ ਨਾਮ ਜਪਦਾ ਜਪਦਾ ਜੇ ਪ੍ਰਗਾਸ ਹੀ ਨਾ ਹੋਇਆ, ਚਾਨਣੀ ਨਾ ਹੋਇਆ, ਗਿਆਨ ਨਹੀਂ ਹੋਇਆ, ਨਾਮ ਵੀ ਜਪਦਾ ਹੈ, ਅੰਮ੍ਰਿਤ ਵੀ ਛਕੀ ਫਿਰਦਾ ਹੈ ਤੇ ਭਟਕਣਾ ਵਿੱਚ ਵੀ ਪਿਆ ਫਿਰਦਾ ਹੈ। ਮਹਾਰਾਜ ਕਹਿੰਦੇ ਚਾਨਣ ਹੋ ਜਾਂਦਾ ਹੈ ਪ੍ਰਮਾਤਮਾ ਦਾ ਨਾਮ ਜਪਣ ਨਾਲ ਤਾਂ ਭਾਈ। ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ। ਜਿਸ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ, ਪਰਮਾਤਮਾ ਮਨੁੱਖ ਦੇ ਹਿਰਦੇ ਵਿੱਚ ਨਿਵਾਸ ਕਰ ਲੈਂਦਾ ਹੈ। ਗੁਰ ਸ਼ਬਦੇ ਕੀਨਾ ਹਿਰਦੈ ਨਿਵਾਸ। ਗੁਰ ਸਮਰੱਥ ਸਦਾ ਦਇਆਲ। ਮਹਾਰਾਜ ਕਹਿੰਦੇ ਗੁਰੂ ਤਾਂ ਸਭ ਤਾਕਤਾਂ ਦਾ ਮਾਲਕ ਹੈ, ਪਰ ਤੂੰ ਸਮਝ ਨਹੀਂ ਰਿਹਾ, ਉਹ ਗੱਲ ਵੱਖਰੀ ਹੈ। ਉਹਦੀ ਖੇਡ ਤੇਰੇ ਸਮਝ ਵਿੱਚ ਨਹੀਂ ਆਉਂਦੀ, ਉਹ ਗੱਲ ਵੱਖਰੀ ਹੈ। ਪਰ ਪ੍ਰਮਾਤਮਾ ਤੇ ਬਹੁਤ ਵੱਡਾ ਹੈ, ਤਾਕਤਾਂ ਦਾ ਮਾਲਕ ਹੈ। ਗੁਰ ਸਮਰੱਥ, ਸਮਰੱਥ ਭਾਵ ਬਹੁਤ ਵੱਡਾ, ਤਾਕਤਾਂ ਦਾ ਮਾਲਕ, ਸਦਾ ਦਇਆਲ। ਗੁਰੂ ਸਦਾ ਹੀ ਦਇਆਲ ਰਹਿੰਦਾ ਹੈ, ਉਹ ਤਾਂ ਦਇਆ ਕਰਨ ਨੂੰ ਤਿਆਰ ਹੈ, ਉਹ ਤੇ ਤਿਆਰ ਹੈ ਰਹਿਮਤ ਕਰਨ ਨੂੰ। ਤੂੰ ਚਰਨਾਂ ਨਾਲ ਜੁੜ। ਗੁਰ ਸਮਰੱਥ ਸਦਾ ਦਇਆਲ, ਹਰ ਜਪ ਜਪ ਨਾਨਕ ਭਏ ਨਿਹਾਲ। ਸਤਿਗੁਰੂ ਦੀ ਮਿਹਰ ਨਾਲ ਪਰਮਾਤਮਾ ਦਾ ਨਾਮ ਜਪ ਜਪ ਕੇ ਫਿਰ ਮਨ ਸਦਾ ਖਿੜਿਆ ਰਹਿੰਦਾ ਹੈ। ਪ੍ਰਭਾਤੀ ਮਹੱਲਾ ਪੰਜਵਾਂ। ਗੁਰ ਗੁਰ ਕਰਤ ਸਦਾ ਸੁਖ ਪਾਇਆ, ਦੀਨ ਦਿਆਲ ਭਏ ਕਿਰਪਾਲਾ, ਆਪਣਾ ਨਾਮ ਆਪ ਜਪਾਇਆ। ਗੁਰ ਗੁਰ ਕਰਤ ਸਦਾ ਸੁਖ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਗੁਰੂ ਜੀ ਨੂੰ ਹਰ ਵੇਲੇ ਯਾਦ ਕਰਦਿਆਂ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਦੀਨ ਦਿਆਲ ਭਏ ਕਿਰਪਾਲਾ। ਮਹਾਰਾਜ ਕਹਿੰਦੇ ਗਰੀਬਾਂ ਉੱਤੇ ਦਇਆ ਕਰਨ ਵਾਲੇ ਮਾਲਕ ਜੀ ਜਦੋਂ ਮਿਹਰ ਹੋ ਜਾਂਦੇ ਹਨ ਅਤੇ ਆਪਣਾ ਨਾਮ ਆਪ ਜਪਣ ਲਈ ਜੀਵ ਨੂੰ ਪ੍ਰੇਰਨਾ ਦਿੰਦੇ ਹਨ, ਫਿਰ ਨਾਮ ਜਪਣ ਦੀ ਪ੍ਰੇਰਨਾ ਦਿੰਦੇ ਆ। ਜਦੋਂ ਆਪਾਂ ਗੁਰੂ ਜੀ ਦੇ ਚਰਨਾਂ ਨਾਲ ਜੁੜਦੇ ਆ, ਗੁਰੂ ਜੀ ਦੇ ਸ਼ਬਦ ਨਾਲ ਜੁੜਦੇ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਸਾਨੂੰ ਪ੍ਰੇਰਿਤ ਕਰਦੇ ਆ, ਸਾਨੂੰ ਪ੍ਰੇਰਨਾ ਦਿੰਦੇ ਆ, ਪ੍ਰੇਰਨਾ ਦੇ ਕੇ ਜੋੜਦੇ ਆ।
ਆਪਣਾ ਨਾਮ ਆਪ ਜਪਾਇਆ। ਸਤ ਸੰਗਤ ਮਿਲ ਭਇਆ ਪ੍ਰਗਾਸ। ਇਸ ਤਰ੍ਹਾਂ ਗੁਰੂ ਦੀ ਸੰਗਤ ਵਿੱਚ ਮਿਲ ਕੇ ਬੈਠਿਆਂ ਮਨੁੱਖ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਪੈਦਾ ਹੋ ਜਾਂਦਾ ਹੈ। ਹੁਣ ਸਤਸੰਗ ਵਿੱਚ ਵੀ ਜਾਈ ਗਏ ਰੋਜ਼ ਤੇ ਆਤਮਿਕ ਸੂਝ ਦਾ ਚਾਨਣ ਵੀ ਪੈਦਾ ਨਾ ਹੋਇਆ, ਫਿਰ ਤਾਂ ਆਪਾਂ ਨੂੰ ਸਾਰਿਆਂ ਨੂੰ ਕੋਈ ਲਾਭ ਨਹੀਂ ਨਾ ਹੋਣਾ। ਇਸ ਤਰ੍ਹਾਂ ਸਤ ਸੰਗਤ ਮਿਲ ਭਇਆ ਪ੍ਰਗਾਸ, ਗੁਰੂ ਦੀ ਸੰਗਤ ਵਿੱਚ ਮਿਲ ਕੇ ਬੈਠਿਆਂ ਮਨੁੱਖ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਪੈਦਾ ਹੋ ਜਾਂਦਾ ਹੈ। ਹਰ ਹਰ ਜਪਤ ਪੂਰਨ ਭਈ ਆਸ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਦਾ ਨਾਮ ਹਰ ਵੇਲੇ ਜਪਦਿਆਂ ਮਹਾਰਾਜ ਕਹਿੰਦੇ ਫਿਰ ਹਰੇਕ ਆਸ ਪੂਰੀ ਹੋ ਜਾਂਦੀ ਹੈ। ਹਰ ਹਰ ਜਪਤ ਪੂਰਨ ਭਈ ਆਸ। ਜਦੋਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਮਨੁੱਖ ਵਿਕਾਰਾਂ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰੂ ਸੱਚੇ ਪਾਤਸ਼ਾਹ ਬੰਧਨ ਕੱਟ ਦਿੰਦੇ ਆ। ਜਦੋਂ ਗੁਰੂ ਦਾ ਸਿੱਖ ਵਿਕਾਰਾਂ ਤੋਂ ਹਟ ਜਾਂਦਾ ਹੈ, ਨਸ਼ੇ ਵਿਸ਼ਿਆਂ ਤੋਂ ਦੂਰ ਹੋ ਜਾਂਦਾ ਹੈ ਤੇ ਘਰ ਵਿੱਚ ਬਾਣੀ ਪੜ੍ਹਦਾ ਹੈ, ਪਾਠ ਕਰਦਾ ਹੈ, ਤੇ ਫਿਰ ਸੱਚੇ ਪਾਤਸ਼ਾਹ ਹਰੇਕ ਆਸ ਪੂਰੀ ਕਰਦੇ ਆ। ਹਰ ਹਰ ਜਪਤ ਪੂਰਨ ਭਈ ਆਸ। ਸਰਬ ਕਲਿਆਣ ਸੂਖ ਮਨ ਬੂਠੇ। ਗੁਣ ਗਾਉਣ ਦੀ ਬਰਕਤ ਨਾਲ ਭਾਈ ਸਾਰੇ ਸੁੱਖ ਆਨੰਦ ਮਨੁੱਖ ਦੇ ਮਨ ਵਿੱਚ ਹੀ ਆ ਵਸਦੇ ਆ। ਦੁੱਖ ਵੀ ਉਹਨੂੰ ਸੁੱਖ ਲੱਗਣ ਲੱਗ ਜਾਂਦੇ ਆ। ਭਾਵ ਇਹ ਆ ਵੀ ਦੁੱਖ ਆਉਂਦੇ ਤਾਂ ਹਨ, ਪਰ ਉਹਦੇ ਅੰਦਰ ਇੱਕ ਇਹੋ ਜਿਹੀ ਹਿੰਮਤ ਪੈਦਾ ਹੋ ਜਾਂਦੀ ਹੈ। ਉਹ ਦੁੱਖਾਂ ਨਾਲ ਵੀ ਲੜਨ ਦੀ ਸ਼ਕਤੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬਖਸ਼ ਦਿੰਦੇ ਆ। ਸਰਬ ਕਲਿਆਣ ਸੂਖ ਮਨ ਬੂਠੇ, ਕਹਿੰਦੇ ਸਾਰੇ ਸੁੱਖ ਆਨੰਦ ਮਨੁੱਖ ਦੇ ਮਨ ਵਿੱਚ ਆ ਵਸਦੇ ਆ, ਵੀ ਮਨ ਇੰਨਾ ਤਕੜਾ ਹੋ ਜਾਂਦਾ ਹੈ ਤੇ ਦੁੱਖ ਵੀ ਦਾਰੂ ਬਣ ਜਾਂਦੇ ਆ। ਸੁਣਿਆ ਸੀ ਨਾ, ਪੜ੍ਹਦੇ ਆ ਆਪਾਂ ਸੋਦਾ ਰਹਿਰਾਸ ਸਾਹਿਬ ਦੇ ਵਿੱਚ ਵੀ, ਦੁੱਖ ਦਾਰੂ ਸੁੱਖ ਰੋਗ ਪਿਆ, ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹਰ ਗੁਣ ਗਾਏ ਗੁਰੂ ਨਾਨਕ ਤੂਠੇ। ਜੇ ਗੁਰੂ ਮਿਹਰਬਾਨ ਹੋ ਜਾਏ ਤਾਂ ਆਪਾਂ ਪਰਮਾਤਮਾ ਦੇ ਗੁਣ ਗਾ ਸਕਦੇ ਹਾਂ।
ਪ੍ਰਭਾਤੀ ਮਹੱਲਾ ਪੰਜਵਾਂ, ਘਰ ਦੂਜਾ ਵਿਭਾਸ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ ਰਾਗ ਪ੍ਰਭਾਤੀ ਵਿੱਚ ਵਿਭਾਗ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਨਾ ਦੂਜਾ ਠਾਉ, ਨਾਹੀ ਬਿਨ ਹਰ ਨਾਉ। ਹੁਣ ਇੱਥੇ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹੀ ਕਹਿੰਦੇ ਆ ਕਿ ਪ੍ਰਮਾਤਮਾ ਜੀ ਦੇ ਨਾਮ ਤੋਂ ਬਿਨਾਂ ਅਸੀਂ ਜੀਵਾਂ ਦਾ ਹੋਰ ਕੋਈ ਦੂਜਾ ਆਸਰਾ ਨਹੀਂ ਹੈ। ਅਵਰ ਨਾ ਦੂਜਾ ਠਾਉ, ਨਾਹੀ ਬਿਨ ਹਰ ਨਾਉ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਹੈ। ਸਰਬ ਸਿੱਧ ਕਲਿਆਣ, ਪੂਰਨ ਹੋਏ ਸਗਲੇ ਕਾਮ। ਹਰੀ ਨਾਮ ਵਿੱਚ ਹੀ ਸਾਰੀਆਂ ਸਿੱਧੀਆਂ ਤੇ ਸਾਰੇ ਸੁੱਖ ਹਨ। ਰਿੱਧ ਸਿੱਧ ਨਾਵੈ ਕੀ ਦਾਸੀ, ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਜੋ ਹਰ ਹਿਰਦੈ ਸਦਾ ਵਸਾਏ। ਮਹਾਰਾਜ ਕਹਿੰਦੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰਨਗੀਆਂ, ਜਿਨ੍ਹਾਂ ਨੇ ਹਰੀ ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਵਸਾ ਲਿਆ। ਰੋਗ ਹੈ, ਦੁੱਖ ਹੈ, ਗਰੀਬੀ ਹੈ, ਪਰਮਾਤਮਾ ਦਾ ਸਿਮਰਨ ਸ਼ੁਰੂ ਕਰ, ਆਪੇ ਸਾਡਾ ਸਮਾਂ ਲੰਘਾਉਂਦਾ ਉਹ ਪਰਮਾਤਮਾ, ਆਪੇ ਖਾਣ ਨੂੰ ਪ੍ਰਸ਼ਾਦਾ ਦਿੰਦਾ ਹੈ, ਆਪੇ ਸਭ ਦਾ ਪ੍ਰਬੰਧ ਕਰਦਾ ਤੇ ਪਾਪੀਆਂ ਨੂੰ ਵੀ ਦੇਣ ਵਾਲਾ ਫਿਰ ਗੁਰਮੁਖਾਂ ਨੂੰ ਕਿਉਂ ਨਹੀਂ ਦੇਗਾ? ਆਖੋ ਸਤਨਾਮ। ਸਰਬ ਸਿੱਧ ਕਲਿਆਣ ਪੂਰਨ ਹੋਏ ਸਗਲੇ ਕਾਮ। ਮਹਾਰਾਜ ਕਹਿੰਦੇ ਨਾਮ ਜਪਣ ਦੀ ਬਰਕਤ ਨਾਲ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ ਭਾਈ ਨਾਮ ਜਪਣ ਦੀ ਬਰਕਤ ਨਾਲ ਸਾਰੇ ਕੰਮ ਸਫਲ ਹੋ ਜਾਂਦੇ ਹਨ। ਹਰ ਕੋ ਨਾਮ ਜਪੀਐ ਨੀਤ, ਪਰਮਾਤਮਾ ਦਾ ਨਾਮ ਸਦਾ ਜਪਣਾ ਚਾਹੀਦਾ ਹੈ। ਹੁਣ ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਆਪਾਂ ਨੂੰ ਨਾਮ ਜਪਣ ਬਾਰੇ ਕਹਿ ਰਹੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ। ਹਰ ਕੋ ਨਾਮ ਜਪੀਐ ਨੀਤ, ਭਾਵ ਨਿਤ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਣਾ, ਭਲੇ ਦੀ ਗੱਲ ਕਰਨੀ, ਇਹ ਗੁਰਸਿੱਖਾਂ ਦਾ ਫਰਜ਼ ਹੈ, ਗੁਰਸਿੱਖਾਂ ਦਾ ਕੰਮ ਹੈ। ਫਿਰ ਮਹਾਰਾਜ ਕਹਿੰਦੇ ਆ ਕਾਮ ਕ੍ਰੋਧ ਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ। ਹਰ ਕੋ ਨਾਮ ਜਪੀਐ ਨੀਤ, ਕਾਮ ਕ੍ਰੋਧ ਹੰਕਾਰ ਬਿਨਸੈ, ਲੱਗੈ ਏਕੈ ਪ੍ਰੀਤ। ਮਹਾਰਾਜ ਕਹਿੰਦੇ ਨਾਮ ਜਪਣਾ ਚਾਹੀਦਾ, ਫਿਰ ਜਿਹੜਾ ਮਨੁੱਖ ਜਪਦਾ ਉਹਦੇ ਅੰਦਰੋਂ ਇਹ ਕਾਮ ਕ੍ਰੋਧ ਹੰਕਾਰ ਆਦਿਕ ਹਰੇਕ ਵਿਕਾਰ ਨਾਸ ਹੋ ਜਾਂਦਾ ਹੈ ਤੇ ਉਹਦੇ ਅੰਦਰ ਇੱਕ ਪਰਮਾਤਮਾ ਨਾਲ ਹੀ ਪ੍ਰੀਤ ਬਣ ਜਾਂਦੀ ਹੈ, ਇੱਕ ਪਰਮਾਤਮਾ ਨਾਲ ਹੀ ਪਿਆਰ ਬਣ ਜਾਂਦਾ ਹੈ। ਨਾਮ ਲਾਗੈ ਦੂਖ ਭਾਗੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾਮ ਲਾਗੈ ਦੂਖ ਭਾਗੈ, ਸ਼ਰਨ ਪਾਲਣ ਜੋਗ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਜੁੜਦਾ ਹੈ, ਉਹਦਾ ਹਰੇਕ ਦੁੱਖ ਦੂਰ ਹੋ ਜਾਂਦਾ ਹੈ, ਕਿਉਂਕਿ ਪਰਮਾਤਮਾ ਸ਼ਰਨ ਪਏ ਮਨੁੱਖ ਦੀ ਰੱਖਿਆ ਕਰ ਸਕਣ ਵਾਲਾ ਹੈ। ਸ਼ਰਨ ਪਏ ਮਨੁੱਖ ਦੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਰੱਖਿਆ ਕਰਦਾ ਹੈ। ਸਤਿਗੁਰ ਭੇਟੈ ਜਮ ਨਾ ਤੇਟੈ, ਜਿਸ ਤੁਰ ਹੋਵੈ ਸੰਜੋਗ। ਜਿਸ ਮਨੁੱਖ ਨੂੰ ਧੁਰ ਦਰਗਾਹ ਤੋਂ ਗੁਰੂ ਨਾਲ ਮਿਲਾਪ ਦਾ ਮੌਕਾ ਮਿਲਦਾ ਹੈ, ਅਵਸਰ ਮਿਲਦਾ ਹੈ, ਸਤਿਗੁਰ ਭੇਟੈ ਜਮ ਨਾ ਤੇਟੈ, ਉਹਨੂੰ ਗੁਰੂ ਮਿਲ ਪੈਂਦਾ ਤੇ ਉਸ ਮਨੁੱਖ ਉੱਤੇ ਕਦੇ ਜਮ ਵੀ ਆਪਣਾ ਜ਼ੋਰ ਨਹੀਂ ਪਾ ਸਕਦੇ। ਰੈਣ ਦਿਨਸ ਧਿਆਏ ਹਰ ਹਰ, ਤਜੋ ਮਨ ਕੇ ਭਰਮ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਆਪਣੇ ਮਨ ਦੀਆਂ ਸਾਰੀਆਂ ਭਟਕਣਾ ਛੱਡੋ ਤੇ ਦਿਨ ਰਾਤ ਭਾਈ ਪ੍ਰਮਾਤਮਾ ਦਾ ਨਾਮ ਜਪਦੇ ਰਿਹਾ ਕਰੋ। ਰੈਣ ਦਿਨਸ ਧਿਆਏ ਹਰ ਹਰ, ਤਜੋ ਮਨ ਕੇ ਭਰਮ। ਵੀ ਮਨ ਦੇ ਭਰਮ ਛੱਡ ਕੇ, ਭਟਕਣਾ ਛੱਡ ਕੇ ਤੇ ਦਿਨ ਰਾਤ ਦੱਸਦੇ ਆ ਨਾ, ਜਿਵੇਂ ਹੁਣ ਆਪਾਂ ਨੂੰ ਕੋਈ ਡਾਕਟਰ ਸਮਝਾ ਦਿੰਦਾ ਵੀ ਤੂੰ ਇਦਾਂ ਕਰਨਾ, ਜਾ ਕੇ ਆ ਦਵਾਈ ਲੈਣੀ ਆ ਤੇ ਇਸ ਤਰ੍ਹਾਂ ਪਰਹੇਜ਼ ਰੱਖਣੇ ਆ, ਤੂੰ ਠੀਕ ਹੋ ਜਾਏਗਾ। ਹੁਣ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਭਟਕਣਾ ਛੱਡ ਦੇ, ਨਾਮ ਜਪਿਆ ਕਰ ਤੇ ਆਪੇ ਤੇਰਾ ਭਲਾ ਹੋ ਜਾਣਾ। ਬਸ ਉਵੇਂ ਆਪਾਂ ਜੇ ਕਰਨਾ ਸ਼ੁਰੂ ਕਰ ਦਈਏ ਵੀ ਮਨਾ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਨਾਮ ਜਪਿਆ ਕਰੀਏ, ਕੋਈ ਜਪ ਕੇ ਤਾਂ ਦੇਖੀਏ ਮਹੀਨਾ ਵੀਹ ਦਿਨ, ਕੋਈ ਕਰੀਏ ਤਾਂ ਸਹੀ ਕੁਛ, ਤੇ ਫਿਰ ਫਿਰ ਕਿਰਪਾ ਹੋਣੀ ਹੈ, ਰਹਿਮਤ ਹੋਣੀ ਹੈ, ਕਰਕੇ ਤਾਂ ਵੇਖੀਏ, ਤੇ ਫਿਰ ਆਪੇ ਹੌਲੀ ਹੌਲੀ ਲੱਗਣ ਲੱਗ ਜਾਂਦੀ ਹੈ ਗਾਹਾਂ। ਜਦੋਂ ਆਪਾਂ ਵੇਖਦੇ ਹਾਂ ਸਿਮਰਨ ਕਰਕੇ, ਬੰਦਗੀ ਕਰਕੇ, ਵਾਹਿਗੁਰੂ ਵਾਹਿਗੁਰੂ ਕਰਨਾ, ਬਸ ਥੋੜਾ ਜਿਹਾ ਸ਼ਾਮ ਨੂੰ ਪੈਣ ਲੱਗੇ ਧਿਆਨ ਮਾਰੀਏ ਵੀ ਮਨਾ ਅੱਜ ਕਿਸੇ ਦੀ ਨਿੰਦਿਆ ਤਾਂ ਨਹੀਂ ਹੋਈ, ਅੱਜ ਕੋਈ ਮਾੜਾ ਕਰਮ ਤਾਂ ਨਹੀਂ ਹੋਇਆ, ਨੋਟ ਕਰਕੇ ਪਈਏ। ਫਿਰ ਸੱਚੇ ਪਾਤਸ਼ਾਹ ਜੇ ਹੋਇਆ ਕੱਲ ਤੋਂ ਇਹ ਵੀ ਨਹੀਂ ਕਰਨਾ, ਜਿਹੜਾ ਅੱਜ ਹੋ ਗਿਆ ਕੱਲ ਨੂੰ ਇਹ ਵੀ ਨਹੀਂ ਕਰਨਾ। ਨਿਗਾਹ ਮਾਰਨੀ ਹੈ ਵੀ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਵਿਚਰਿਆ, ਮੇਰਾ ਦਿਨ ਕਿਵੇਂ ਲੰਘਿਆ। ਸਵੇਰੇ ਉੱਠ ਫਿਰ ਸ਼ੁਕਰਾਨਾ ਕਰ, ਦੁੱਖ ਦਰਦ ਦੂਰ ਹੋ ਜਾਂਦੇ ਆ। ਆਪਣਾ ਆਪਣਾ ਜੀਵਨ ਜਿਉਣਾ ਸਭ ਕਰਮਾਂ ਦੇ ਅਨੁਸਾਰ ਸਾਨੂੰ ਪੂਰਬਲੇ ਜਨਮਾਂ ਦੇ ਇਕੱਠੇ ਹੋਏ ਆ ਅਸੀਂ, ਉਵੇਂ ਉਵੇਂ ਸਾਡਾ ਵਾਹਿਗੁਰੂ ਦੀ ਕਿਰਪਾ ਨਾਲ ਸਿਸਟਮ ਚੱਲਦਾ ਸਾਰਾ। ਪਰ ਸਤਿਗੁਰੂ ਸੱਚੇ ਪਾਤਸ਼ਾਹ ਵੇਖੋ ਵੀ ਨਾਮ ਜਪਣ ਵਾਸਤੇ ਕਹਿੰਦੇ ਆ, ਰੈਣ ਦਿਨ ਧਿਆਏ ਹਰ ਹਰ ਤਜੋ ਮਨ ਕੇ ਭਰਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਕੰਮ ਕਰਿਆ ਕਰ। ਸਾਧ ਸੰਗਤ ਹਰ ਮਿਲੈ ਜਿਸਹਿ ਪੂਰਨ ਕਰਮ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਪੂਰੇ ਭਾਗ ਜਾਗਦੇ ਆ, ਉਹਨੂੰ ਸਤ ਸੰਗਤ ਮਿਲਦੀ ਹੈ। ਸਤ ਸੰਗ ਨਾਲ ਪ੍ਰੀਤ ਬਣ ਗਈ ਤਾਂ ਬਹੁਤ ਵੱਡੀ ਰਹਿਮਤ ਹੈ। ਜਿੰਨਾ ਮਨ ਨੂੰ ਤੁਸੀਂ ਖਿੱਚ ਕੇ ਸਤਸੰਗ ਵਿੱਚ ਲੈ ਕੇ ਆਉਂਗੇ, ਓਨੇ ਠੀਕ ਆ। ਉਹ ਮਨਾ ਚੱਲ ਚੱਲੀਏ, ਸਤਸੰਗ ਕਰੀਏ, ਕੋਈ ਗਿਆਨ ਦੀ ਗੱਲ ਸੁਣੀਏ, ਕੋਈ ਮਨ ਵਿੱਚ ਟਿਕਾਅ ਬਣ ਜਾਏ, ਕੋਈ ਮਨ ਨੂੰ ਸ਼ਾਂਤੀ ਆਵੇ। ਸਾਧ ਸੰਗਤ ਹਰ ਮਿਲੈ ਜਿਸੇ ਪੂਰਨ ਕਰਮ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਪੂਰੇ ਭਾਗ ਜਾਗਦੇ ਆ, ਉਹਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ, ਸੰਗਤ ਮਿਲ ਜਾਂਦੀ ਹੈ। ਜਨਮ ਜਨਮ ਵਿਖਾਦ ਬਿਨਸੇ ਰਾਖ ਲੀਨੇ ਆਪ। ਤੇ ਪ੍ਰਮਾਤਮਾ ਦਾ ਨਾਮ ਜਪਿਆ ਅਨੇਕਾਂ ਜਨਮਾਂ ਦੇ, ਆ ਜਨਮ ਦੇ ਕੀ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ ਅਨੇਕਾਂ ਜਨਮਾਂ ਦੇ ਦੁੱਖ ਕੱਟੇ ਜਾਂਦੇ ਆ। ਆਖੋ ਸਤਨਾਮ। ਜਨਮ ਜਨਮ ਵਿਖਾਦ ਬਿਨਸੇ ਰਾਖ ਲੀਨੇ ਆਪ। ਮਹਾਰਾਜ ਕਹਿੰਦੇ ਨਾਮ ਜਪਦਿਆਂ ਤਾਂ ਜਨਮਾਂ ਦੇ ਦੁੱਖ ਕਲੇਸ਼ ਨਾਸ਼ ਹੋ ਜਾਂਦੇ ਆ ਤੇ ਦੁੱਖਾਂ ਕਲੇਸ਼ਾਂ ਤੋਂ ਪਰਮਾਤਮਾ ਆਪ ਬਚਾ ਲੈਂਦਾ ਹੈ। ਮਾਤ ਪਿਤਾ ਮੀਤ ਭਾਈ ਜਨ ਨਾਨਕ ਹਰ ਹਰ ਜਾਪ। ਮਹਾਰਾਜ ਕਹਿੰਦੇ ਸਦਾ ਪਰਮਾਤਮਾ ਦਾ ਨਾਮ ਜਪਦਿਆਂ ਪਰਮਾਤਮਾ ਹੀ ਮਾਂ ਪਿਓ ਮਿੱਤਰ ਅਸਲੀ ਭਰਾ ਹੈ। ਮਾਤ ਪਿਤਾ ਮੀਤ ਭਾਈ ਜਨ ਨਾਨਕ। ਦੁਨੀਆ ਦੇ ਰਿਸ਼ਤੇ ਸਾਥ ਛੱਡ ਸਕਦੇ ਆ, ਪਰ ਗੁਰੂ ਦਾ ਰਿਸ਼ਤਾ ਕਦੇ ਸਾਥ ਨਹੀਂ ਛੱਡਦਾ। ਆਖੋ ਸਤਨਾਮ। ਆਹੀ ਫਰਕ ਹੈ ਬਸ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਸਾਨੂੰ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।